ਸਾਡੇ ਹਲਕੇ ਤੋਂ, ਲੋਕਸਭਾ ਹਲਕੇ ਤੋਂ ਸਾਡੇ ਐਮਐਲਏ ਸਾਹਿਬਾਨ, ਅਸੀਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਮਿਲ ਕੇ ਆਏ ਹਾਂ, ਕਿਉਂਕਿ ਅੱਜ ਪੂਰੇ ਪੰਜਾਬ ਬਹੁਤ ਵਧੀਆ ਮਾਹੌਲ ਹੈ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਜੀ ਦਾ,
नीचे कर ले यार, तू सबके फ्रेम खराब कर रहा है भाई।
उठा ले हाथ थोड़ा।
ਜਿਨ੍ਹਾਂ ਨੇ 2 ਸਾਲ ਦੇ ਵਿੱਚ ਰਿਕਾਰਡ ਤੋੜ ਕੰਮ ਕੀਤੇ ਨੇ।
भाई नीचे कर ले, तू सबके फ्रेम खराब, तो पीछे कर लेना थोड़ा सा।
ਚਾਹੇ ਗੱਲ ਕਰੀਏ ਐਜੂਕੇਸ਼ਨ ਦੀ, ਚਾਹੇ ਗੱਲ ਕਰੀਏ ਹੈਲਥ ਦੀ, ਚਾਹੇ ਜ਼ਿਮੀਂਦਾਰ ਜਿਹੜੇ ਸਾਡੇ ਭਰਾ ਸੀ ਜਿਹਨਾਂ ਨੂੰ ਪਾਣੀ ਨਹੀਂ ਸੀ ਪਹੁੰਚਦਾ, ਉਹਨਾਂ ਨੂੰ ਨਹਿਰਾਂ ਚੱਕ ਕੇ ਆਪਾਂ ਪਾਣੀ ਦੇ ਰਹੇ ਹਾਂ।
आगे ये आ रहा है, ये नीचे करी नहीं रहा वो। हाँ भाई, हाँ यहाँ कर ले, यहाँ कर।
वर्ल्ड छोड़ दे।
ਚਾਹੇ ਗੱਲ ਕਰੀਏ ਜੌਬ ਦੀ, ਘੱਟੋ ਘੱਟ 43,000 ਦੇ ਕਰੀਬ ਜਿਹੜੀ ਜੌਬ ਦਿੱਤੀਆਂ ਨੇ ਪੰਜਾਬ, ਅਸੀਂ ਉਹ ਮੁੱਦੇ ਲੈ ਕੇ ਜਾਵਾਂਗੇ, ਕਿਉਂਕਿ ਅੱਜ ਜਿਹੜੇ ਪਿੰਡਾਂ ਦੀ ਗੱਲ ਕਰ, ਚਾਹੇ ਸ਼ਹਿਰਾਂ ਦੀ ਗੱਲ ਕਰ ਲਓ, 90% ਦੇ ਲੋਕ ਜਿਹੜੇ ਗਰੀਬ ਸੀਗੇ ਜਾਂ ਮੀਡੀਓਕਰ ਸੀਗੇ, ਉਹਨਾਂ ਦਾ ਬਿੱਲ ਜ਼ੀਰੋ ਆ ਰਿਹਾ। ਤੇ ਉਹ ਜ਼ੀਰੋ ਬਿੱਲ ਕਰਕੇ ਲੋਕ ਜਿਹੜੇ ਹੈ ਉਹ ਸਾਡੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਿਹਾ। ਸਾਨੂੰ ਪੂਰੀ ਉਮੀਦ ਹੈ, ਜਿਵੇਂ ਅੱਜ ਅਸੀਂ 9 ਦੇ 9 ਇੱਥੇ ਐਮਐਲਏ ਸਾਹਿਬਾਂ ਨੇ ਇੱਥੇ ਪਹੁੰਚੇ, ਚਾਹੇ ਖੰਨੇ ਤੋਂ, ਚਾਹੇ ਅਮਰਗੜ੍ਹ ਸਾਹਿਬ ਤੋਂ, ਚਾਹੇ ਬਸੀ ਪਠਾਣਾ ਤੋਂ, ਚਾਹੇ ਸਾਡੇ ਵੜਿੰਗ ਸਾਹਿਬ ਆਏ ਨੇ ਆਪਣਾ ਅਮਲੋਹ ਤੋਂ, ਸਾਡੇ ਰਾਏਕੋਟ ਸਾਹਿਬ ਤੋਂ ਆਏ ਹੈ, ਮੁੰਡੀਆਂ ਸਾਹਿਬ ਆਏ ਸਾਹਨੇਵਾਲ ਸਾਹਿਬ ਤੋਂ, ਸਾਡੇ ਫਤਿਹਗੜ੍ਹ ਸਾਹਿਬ ਤੋਂ ਆਏ ਹੈ, ਸੋਹਣ ਸਾਹਿਬ ਸਾਡੇ ਖੰਨੇ ਤੋਂ। ਤੇ ਸਾਨੂੰ ਪੂਰੀ ਉਮੀਦ ਹੈ ਅਸੀਂ 9 ਦੀਆਂ 9 ਇੱਥੇ ਜੇ 9 ਹਲਕੇ ਪੈਂਦੇ, ਉਹ ਤੋਂ ਵੱਧ ਵੱਧ ਜਿੱਤਾਂਗੇ, ਸਾਨੂੰ ਪੂਰੀ ਹੈ, ਕਿਉਂਕਿ
लिबरेट नीचे कर लो यार थोड़ा। भाई लिबरेट पे हाथ मारना या नीचे कर थोड़ा।
नीचे कर ले तू, किसी की फ्रेम नहीं लगा रहा।
ਭਗਵੰਤ ਮਾਨ ਜੀ ਲੋਕ ਜਿਹੜੇ ਪੰਜਾਬ ਦੇ ਲੋਕ ਹੈ ਉਹ ਬਹੁਤ ਜ਼ਿਆਦਾ ਪਸੰਦ ਕਰਦੇ ਆ।
ए नहीं आगे है, ए नहीं तेरा दाएं बाएं भी नहीं है।
ਜੋ ਅੱਜ ਕੇਜਰੀਵਾਲ ਸਾਹਿਬ ਨਾਲ ਧੱਕਾ ਕੀਤਾ, ਮੋਦੀ ਨਾਲ ਧੱਕਾ ਕੀਤਾ, ਤੇ ਕੱਲ੍ਹ ਸੰਜੇ ਸਾਡੇ ਜਿਹੜੇ ਬੜੇ ਲੀਡਰ, ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਦੀ ਜ਼ਮਾਨਤ ਹੋਈ ਹੈ।
प्रीतम, इतना तो मैं ऐसे ही दबा के रखूंगा मेरे कंधे पे ये तो।
ਜਿਹੜਾ ਕੇਜਰੀਵਾਲ ਸਾਹਿਬ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੱਖਾਂ ਦੀ ਤਾਦਾਦ 'ਚ ਲੋਕ ਦਿੱਲੀ ਗਏ।
हाथ नीचे रखेगा तो मेरे फ्रेम पे ही आ रहा है भाई तू पूरा। ANV तेरे फ्रेम में नहीं है।
ਪਹਿਲਾਂ ਉਹ ਸਰਵੇ ਦੀ ਗੱਲ ਕਰਦੇ ਵੀ ਇੰਨੀਆਂ ਸੀਟਾਂ ਆਉਣਗੀਆਂ, ਬੀਜੇਪੀ ਨੂੰ ਇੰਨੀਆਂ ਆਉਣਗੀਆਂ ਜਾਂ ਕਾਂਗਰਸ ਨੂੰ ਇੰਨੀਆਂ ਆਉਣਗੀਆਂ ਦੂਜਾ। ਅੱਜ ਜਿਹੜਾ ਸਰਵੇ ਦਿੱਲੀ ਦਾ ਵੀ ਹੈ, ਉਹ ਵੀ ਅੱਜ ਉਹ ਧੱਕੇ ਕਰਕੇ 7-0 ਅਸੀਂ 7 ਜਿੱਤ ਰਹੇ ਹਾਂ ਉੱਥੇ। ਪੰਜਾਬ ਅਸੀਂ 13 ਸੀਟਾਂ ਜਿੱਤਾਂਗੇ, ਉਹ ਸਾਨੂੰ ਬੜਾ ਵੱਡਾ ਇਸ ਚੀਜ਼ ਦਾ ਹੰਗਾਰਾ ਹੈ।
मैं नीचे कर रहा हूँ, पकड़ नहीं रहा, नीचे कर रहा हूँ।
ਜਦ ਤੱਕ ਇਹ ਧੱਕੇ ਇਹ ਕਰਦੇ ਰਹਿਣਗੇ, ਜਾਂ ਮੋਦੀ ਧੱਕੇ ਕਰੂਗਾ ਜਾਂ ਬੀਜੇਪੀ ਗਵਰਨਮੈਂਟ ਕਰੂਗਾ, ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਾਰੇ ਇਕੱਠੇ ਹਾਂ,
ਜੀਪੀ ਜੀ, ਤੁਹਾਡੇ ਪੁਰਾਣੇ ਸਾਥੀਆਂ ਨਾਲ, ਕਾਂਗਰਸੀਆਂ ਨਾਲ ਤੁਹਾਡਾ ਮੁਕਾਬਲਾ ਹੋਏਗਾ, ਕਿਵੇਂ ਲੱਗਦਾ ਤੁਹਾਡੇ ਲਈ ਮੁਕਾਬਲੇ 'ਚ ਹੈਗੇ ਨੇ?
ਕਿਉਂਕਿ ਕਾਂਗਰਸ ਪਾਰਟੀ ਪੰਜਾਬ 'ਚ ਮੁਕਾਬਲੇ 'ਚ ਨਹੀਂ ਗਈ, ਕਿਉਂਕਿ ਆਮ ਆਦਮੀ ਪਾਰਟੀ ਜੋ ਭਗਵੰਤ ਮਾਨ ਜੀ ਨੇ ਕੰਮ ਕੀਤੇ ਆ, ਲੋਕ ਸਾਰੇ ਜਿਵੇਂ 92 ਸਾਡੇ ਐਮਐਲਏ ਜਿੱਤੇ ਸੀਗੇ, ਤੇ ਸਾਨੂੰ ਇਹ ਜਿਵੇਂ ਲੋਕੀ ਵੱਖਰੀਆਂ ਵੱਖਰੀਆਂ ਗੱਲਾਂ ਕਰੀ ਜਾਣ, ਪਰ ਅਸੀਂ 13 ਦੀਆਂ 13 ਸੀਟਾਂ ਅਸੀਂ ਜਿੱਤ ਕੇ ਭਗਵੰਤ ਮਾਨ ਜੀ ਝੋਲੀ 'ਚ ਪਾਵਾਂਗੇ, ਕੇਜਰੀਵਾਲ ਸਾਹਿਬ ਦੀ ਝੋਲੀ 'ਚ।
ਜੀਪੀ ਸਾਹਿਬ, ਸੀਐਮ ਸਾਹਿਬ ਪ੍ਰਚਾਰ ਕਰਨ ਲਈ ਕਦੋਂ ਆ ਰਹੇ? ਕੋਈ ਰੋਡ ਸ਼ੋਅ ਦਾ ਪਲਾਨ ਬਣਿਆ ਜਾਂ ਕੀ ਕੁਝ ਬਣਿਆ?
ਸੀਐਮ ਸਾਹਿਬ ਨਾਲ ਜਿਹੜੀ ਗੱਲ ਹੋਈ ਹੈ, ਉਹ ਸਾਨੂੰ ਹਰ ਹਲਕੇ ਨੂੰ 3-4-4 ਦਿਨ ਟਾਈਮ ਦੇਣਗੇ, ਤੇ ਰੋਡ ਸ਼ੋਅ ਵੀ ਕਰਾਂਗੇ, ਜਿਹੜੀ ਭਰਵੀਆਂ ਰੈਲੀਆਂ ਵੀ ਕਰਾਂਗੇ, ਉਹਦੇ ਨਾਲ ਲੋਕੀ ਮਾਹੌਲ ਬਣਦਾ। ਸਾਨੂੰ ਪੂਰੀ ਆਸ ਹੈ, ਅਸੀਂ ਜਿਹੜਾ ਫ਼ਤਹਿਗੜ੍ਹ ਸਾਹਿਬ ਆਪਣਾ ਹਲਕਾ ਜਿੱਤਾਂਗੇ।
ਕਾਂਗਰਸ ਦੇ ਮੁਕਾਬਲੇ ਤੋਂ ਬਾਹਰ ਹੋਣ ਦੇ ਕਾਰਨ ਕੀ ਹੈ?
ਕਿਉਂਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਡਿਸਪਲਿਨ ਦੀ ਗੱਲ ਹੈ, ਜਿਹਨੂੰ ਉਹ ਟਿਕਟ ਦਿੰਦੇ ਆ ਤੇ ਉਹਨੂੰ ਪਹਿਲਾਂ ਹਰਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੰਦੇ ਨੇ। ਐਵੇਂ ਤੁਹਾਡੇ ਸਾਹਮਣੇ ਆਉਣ ਵਾਲੇ ਟਾਈਮ 'ਚ ਵੀ ਇਹ ਚੀਜ਼ ਹੋਣੀ ਹੈ, ਪਰ ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਸਾਡੇ ਪੰਜਾਬ 'ਚ ਉਹ ਪੂਰੀ ਇਕੱਠੀ ਹੈ।
ਜੀ
ਤੇ
ਚੰਨੀ ਤੁਹਾਡੇ ਪੁਰਾਣੇ ਮਿੱਤਰ ਨੇ ਚੰਨੀ, ਉਹਨਾਂ ਨੇ ਕੇਕ ਕੱਟਿਆ, ਉੱਤੇ ਲਿਖਿਆ ਸੀ ਚੰਨੀ ਜਲੰਧਰੀ, ਕਹਿੰਦੇ ਜਲੰਧਰ ਸ਼ਾਇਦ ਕੇਕ ਜਿਹੜਾ ਜਾ ਰਹੇ ਨੇ।
ਅਮਰ ਸਿੰਘ
ਚੰਨੀ ਤਾਂ ਮੇਰਾ ਮਿੱਤਰ ਮੁੱਤਰ ਕਦੇ ਵੀ ਨਹੀਂ ਰਿਹਾ, ਕਦੇ ਵੀ ਨਹੀਂ ਰਿਹਾ। ਠੀਕ ਹੈ ਜੀ। ਤੇ ਅਸੀਂ ਤਾਂ ਹੁਣ ਜਿਹੜੇ ਸਾਡੇ ਤਾਂ ਹੁਣ ਮਿੱਤਰ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਨੇ, ਜਿਨ੍ਹਾਂ ਨੇ ਪੰਜਾਬ ਬਚਾਉਣਾ, ਜਿਹਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਅੱਜ ਜਿਹੜੇ ਗਰੀਬ ਲੋਕ ਨੇ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਵਪਾਰੀ ਨੇ, ਅੱਜ ਪੂਰੇ ਇਹ ਤੋਂ ਸਰਕਾਰ ਤੋਂ ਬਹੁਤ ਜ਼ਿਆਦਾ ਖੁਸ਼ ਹੈ। ਸਾਨੂੰ ਪੂਰੀ ਆਸ ਹੈ ਇਹ ਅਸੀਂ
ਵਿਧਾਇਕਾਂ ਦੀ ਕੀ ਜ਼ਿੰਮੇਵਾਰੀ ਲਗਾਈ ਹੈ ਵਿਧਾਇਕਾਂ ਦੀ?
ਜੇ ਅਮਰ ਸਿੰਘ ਹੁੰਦੇ ਆ ਤਾਂ ਤੁਸੀਂ ਕੰਪੀਟੀਸ਼ਨ ਕਿਵੇਂ ਦੇ?
ਐਕਚੁਅਲੀ ਕੀ ਹੈ ਜੀ, ਕੋਈ ਵੀ ਆ ਜਾਏ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਆਪਣੀ ਪਾਰਟੀ ਦੀ ਗੱਲ ਕਰਨੀ ਹੈ, ਆਪਣੀ ਪਾਰਟੀ ਦੇ ਜਿਹੜੇ ਮੁੱਦੇ ਲੋਕਾਂ ਨੂੰ ਲੈ ਕੇ ਜਾਵਾਂਗੇ, ਉਹਦੇ ਆਧਾਰ ਤੇ ਜਿੱਤਾਂਗੇ।
ਠੀਕ ਹੈ, thank you, thank you.
Neha Neha.
ਇੱਕ।